ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਜੀ ਨੇ ਮਨੁੱਖਾ ਦੇਹੀ ਦੀ ਬਖਸ਼ਿਸ਼ ਕੀਤੀ ਆ। ਮਨੁੱਖਾ ਦੇਹੀ ਨੂੰ ਸਫਲ ਕਰਨ ਵਾਸਤੇ ਸਤਿਗੁਰੂ ਜੀ ਉਪਦੇਸ਼ ਕਰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਜਿਹੜਾ ਬਚਪਨ ਹੁੰਦਾ ਇੱਕ ਹਿਸਾਬ ਦਾ ਬੀਜ ਹੁੰਦਾ, ਤੇ ਜਵਾਨੀ ਜਿਹੜੀ ਹੁੰਦੀ ਆ ਉਹ ਰੁੱਖ ਹੁੰਦੀ ਆ, ਤੇ ਜਿਹੜਾ ਬਿਰਧ ਹੁੰਦਾ ਇਹ ਫਲ ਦੀ ਨਿਆਈਂ ਹੁੰਦਾ। ਸਾਧ ਸੰਗਤ, ਬਾਲ ਔਰ ਜਵਾਨੀ ਬਿਰਧ ਇਹ ਸਰੀਰ ਦੇ ਉੱਤੇ ਤਿੰਨ ਅਵਸਥਾ ਆਉਂਦੀਆਂ। ਕਹਿੰਦੇ ਜਦੀ ਤੂੰ ਸਫਲਤਾ ਤੱਕ ਪਹੁੰਚ ਗਿਆ ਤੇ ਤਾਂ ਹੀ ਸਫਲ ਆ, ਨਹੀਂ ਤੇ ਫਿਰ ਬਿਰਥਾ ਹੀ ਸਮਝ ਇਹਨੂੰ। ਕਿਉਂਕਿ ਬਿਰਧ ਦਾ ਮਤਲਬ ਹੁੰਦਾ ਜਿਹਦੇ ਵਿੱਚ ਬਹੁਤ ਜ਼ਿਆਦਾ ਬ੍ਰਿਧੀ ਹੋ ਜਾਂਦੀ ਹੈ। ਬਜ਼ੁਰਗ ਜਿਹੜਾ ਹੁੰਦਾ ਉਹਦੇ 'ਚ ਗਿਆਨ ਬਹੁਤ ਹੁੰਦਾ, ਐਕਸਪੀਰੀਅੰਸ ਬਹੁਤ ਹੁੰਦਾ ਜੀਵਨ ਦਾ, ਪਰ ਉਹਨੂੰ ਲੈ ਉਹਨੂੰ ਲੈਣ ਵਾਲਾ ਕੋਈ ਨਹੀਂ ਹੁੰਦਾ। ਇਸ ਕਰਕੇ ਉਹਦਾ ਨਾਮ ਪਾਤਾ ਬਿਰਧ। ਬਿਰਧ ਮਤਲਬ ਗਿਆਨ ਦੀ ਜਿਹਦੇ ਵਿੱਚ ਬ੍ਰਿਧੀ ਆ। ਸੋ ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜੇ ਤੂੰ ਵਾਹਿਗੁਰੂ ਪਰਮਾਤਮਾ ਨੂੰ ਪਾਇਆ ਤੇ ਤਾਂ ਹੀ ਤੇਰਾ ਜਿਹੜਾ ਗਿਆਨ ਆ ਅਸਲੀ। ਬਾਕੀ ਸੰਸਾਰ ਦੀਆਂ ਸਿਆਣਪਾਂ ਜਿਹੜੀਆਂ ਹੈਗੀਆਂ ਉਹ ਤਾਂ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਜਿਹੜਾ ਬਾਲਪਨ ਹੁੰਦਾ, ਬਚਪਨ ਹੁੰਦਾ, ਇਹ ਐਸਾ ਹੁੰਦਾ ਕਿ ਘਰ ਦੇ ਵਿੱਚ ਭਾਵੇਂ ਗਰੀਬੀ ਹੋਵੇ, ਭਾਵੇਂ ਅਮੀਰੀ ਹੋਵੇ, ਦੁੱਖ ਹੋਵੇ, ਭੁੱਖ ਹੋਵੇ, ਕੁਛ ਵੀ ਬੇਰੁਜ਼ਗਾਰੀ ਹੋਵੇ, ਇਹ ਬੱਚੇ 'ਤੇ ਕੋਈ ਅਸਰ ਨਹੀਂ ਪਾਉਂਦੀ। ਬੱਚਾ ਪ੍ਰਸੰਨ ਮੁੰਦਰਾ 'ਚ ਰਹਿੰਦਾ। ਬਸ ਉਹ ਗੁੱਲੀ ਡੰਡਾ ਖੇਡ ਲਿਆ। ਪਹਿਲੇ ਬੱਚੇ ਜਿਹੜੇ ਹੁੰਦੇ ਸੀ ਉਹ ਗੁੱਲੀ ਡੰਡਾ ਖੇਡਦੇ ਰਹਿਣੇ, ਗੋਲੀਆਂ ਖੇਡਦੇ ਰਹਿਣੇ, ਪਿੱਠੂ ਗੇਮ ਖੇਡਦੇ ਰਹਿਣੇ, ਬਾਂਦਰ ਕਿੱਲਾ ਖੇਡਦੇ ਰਹਿਣੇ। ਹੁਣ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਗੇਮਾਂ ਦਾ। ਹੁਣ ਤਾਂ ਜਿਉਂ ਬੱਚੇ ਨੂੰ ਸੁਰਤ ਆਉਂਦੀ ਆ, ਹੱਥ 'ਚ ਮੋਬਾਇਲ ਹੁੰਦਾ ਅਤੇ ਮੋਬਾਇਲ ਦੇ ਉੱਤੇ ਹੀ ਉਂਗਲਾਂ ਘੁੰਮਦੀਆਂ ਉਹਦੀਆਂ। ਬਾਕੀ ਸਾਰੀਆਂ ਪੁਰਾਣੀਆਂ ਖੇਡਾਂ ਜਿਹੜੀਆਂ ਹੈਗੀਆਂ ਉਹਨਾਂ ਬਾਰੇ ਉਹਨੂੰ ਕੋਈ ਪਤਾ ਨਹੀਂ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਜਿਹੜਾ ਬਚਪਨ ਹੁੰਦਾ ਇਹੋ ਹੀ ਮੇਨ ਹੁੰਦਾ। ਜੇਕਰ ਇਹ ਸਵਾਰਿਆ ਗਿਆ, ਮੈਂ ਦੇਖਿਆ ਗੁਰੂ ਮਹਾਰਾਜ ਦੇ ਸਥਾਨ ਦੇ ਉੱਤੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਉਹ ਕਿੱਦਾਂ ਵੱਡੀਆਂ ਵੱਡੀਆਂ ਭਾਂਡਿਆਂ ਦੀਆਂ ਰੇਹੜੀਆਂ ਨੂੰ ਲੈ ਕੇ ਆਉਂਦੇ ਆ, ਕਿਵੇਂ ਉਹ ਲੰਗਰ ਦੇ ਵਿੱਚ ਸੇਵਾ ਕਰਦੇ ਆ, ਜਿਵੇਂ ਜਵਾਨ ਕਰਦੇ ਹੁੰਦੇ ਇਸ ਤਰ੍ਹਾਂ ਬੱਚੇ ਸੇਵਾ ਕਰਦੇ ਆ। ਉਹਨਾਂ ਦਾ ਜੀਵਨ ਵਾਹਿਗੁਰੂ ਪਰਮਾਤਮਾ ਜੀ ਵੱਲੋਂ ਸਵਾਰਿਆ ਗਿਆ। ਤੇ ਜਿਹਨੇ ਬਚਪਨ ਦੇ ਵਿੱਚ ਹੀ ਸੇਵਾ ਸਿਮਰਨ ਕਰ ਲਿਆ, ਸਵਾਰਿਆ ਗਿਆ, ਵੱਡਿਆਂ ਦਾ ਆਦਰ ਸਤਿਕਾਰ ਕੀਤਾ, ਤੇ ਉਹਦੀ ਜਵਾਨੀ ਜਿਹੜੀ ਹੈਗੀ ਆਪਣੇ ਆਪ ਹੀ ਸਵਾਰੀ ਜਾਂਦੀ ਹੈ। ਤੇ ਜਿਹਦੀ ਜਵਾਨੀ ਸਵਾਰੀ ਜਾਵੇ ਤੇ ਫਿਰ ਉਹਦਾ ਬੁਢੇਪਾ ਵੀ ਬਹੁਤ ਜ਼ਿਆਦਾ ਸਵਾਰਿਆ ਜਾਂਦਾ। ਜਿਹਦਾ ਸਵਾ ਬੁਢੇਪਾ ਸਵਾਰਿਆ ਜਾਵੇ ਤੇ ਉਹਦੀ ਮ੍ਰਿਤੂ ਜਿਹੜੀ ਹੈਗੀ ਆ ਉਹ ਵੀ ਫੁੱਲਾਂ ਵਰਗੀ ਹੁੰਦੀ ਆ। ਤੇ ਜੇਕਰ ਬਚਪਨ ਦੇ ਵਿੱਚ ਹੀ ਗੋਲੀਆਂ ਖੇਡਦਾ ਰਿਹਾ, ਗੁੱਲੀ ਡੰਡਾ ਖੇਡਦਾ ਰਿਹਾ, ਤੇ ਫਿਰ ਭਾਈ ਅਨਪੜ੍ਹ ਰਿਹਾ, ਪੜ੍ਹਿਆ ਲਿਖਿਆ ਨਾ ਕੁਝ ਵੀ, ਸਾਧਨਾ ਨਾ ਕੀਤੀ, ਤੇ ਫਿਰ ਸਾਧ ਸੰਗਤ ਉਹ ਜਵਾਨੀ ਜਿਹੜੀ ਹੈਗੀ ਉਹ ਵੀ ਫਿਰ ਨਸ਼ਿਆਂ ਦੇ ਵਿੱਚ ਚਲੀ ਜਾਂਦੀ ਹੈ, ਉਹ ਵੀ ਬਰਬਾਦ ਹੋ ਜਾਂਦੀ ਹੈ। ਤੇ ਜਿਹੜੀ ਜਵਾਨੀ ਨਸ਼ਿਆਂ 'ਚ ਚਲੀ ਜਾਵੇ ਤੇ ਫਿਰ ਉਹ ਜਿਹੜਾ ਬਿਰਧ ਸਰੀਰ ਹੁੰਦਾ ਉਹ ਫਿਰ ਬਹੁਤ ਜ਼ਿਆਦਾ ਵੱਡਾ ਨਰਕ ਭੋਗਦਾ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਬਚਪਨ ਦੇ ਵਿੱਚ ਹੀ ਮੇਨ ਹੁੰਦਾ ਧਰਮ ਕਮਾਉਣਾ। ਫਿਰ ਤਾਂ ਜੇ ਬਚਪਨ ਖਰਾਬ ਹੋ ਗਿਆ ਤੇ ਫਿਰ ਜਿੰਨੇ ਮਰਜ਼ੀ ਟੇਵੇ ਦਿਖਾਈ ਜਾਓ, ਜਿੰਨੀਆਂ ਮਰਜ਼ੀ ਜੰਤਰੀਆਂ ਖੋਲ੍ਹੀ ਜਾਓ, ਜੋ ਮਰਜ਼ੀ ਕਰੀ ਜਾਓ, ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਇਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਨੇ, ਪਹਿਲੇ ਰਿਸ਼ੀਆਂ ਮੁਨੀਆਂ ਨੇ ਇਸ ਜੀਵ ਦੀ ਸੌ ਸਾਲ ਦੀ ਉਮਰ ਨਾਪੀ ਆ ਕਿ ਜਿਹੜੇ ਪੱਚੀ ਸਾਲ ਪਹਿਲੇ ਪੱਚੀ ਸਾਲ ਆ ਉਹ ਬ੍ਰਹਮਚਰੀਆ ਹੁੰਦੇ ਆ, ਜਿਹੜੇ ਪੱਚੀ ਤੋਂ ਪੰਜਾਹ ਸਾਲ ਹੁੰਦੇ ਆ ਉਹ ਗ੍ਰਹਿਸਥ, ਤੇ ਪੰਜਾਹ ਤੋਂ ਫਿਰ ਪਝੱਤਰ ਫਿਰ ਬਾਨਪ੍ਰਸਤੀ, ਤੇ ਪਝੱਤਰ ਤੋਂ ਅੱਗੇ ਫਿਰ ਸੰਨਿਆਸ। ਸਾਧ ਸੰਗਤ, ਇਹ ਵਿਵਸਥਾ ਹੈ ਸਰੀਰ ਦੀ ਕਿ ਪੱਚੀ ਸਾਲ ਤੱਕ ਬ੍ਰਹਮਚਰੀਆ ਰਹੋ, ਪੜ੍ਹਾਈ ਕਰ, ਸਰੀਰ ਦਾ ਖਿਆਲ ਰੱਖ, ਪੂਰੀ ਤਰ੍ਹਾਂ ਸਾਤਵਿਕ ਰਹਿ, ਅਧਿਐਨ ਕਰ, ਸੇਵਾ ਕਰ, ਸਿਮਰਨ ਕਰ ਤੇ ਆਪਣੀ ਪੜ੍ਹਾਈ ਦੇ ਵਿੱਚ ਤੂੰ ਨਿਪੁੰਨ ਹੋ ਜਾ। ਡਿਗਰੀ ਪ੍ਰਾਪਤ ਕਰ ਲਵੇਂਗਾ, ਕੋਈ ਕੋਰਸ ਪ੍ਰਾਪਤ ਕਰ ਲਵੇਂਗਾ ਤੇ ਫਿਰ ਚੰਗੀ ਜੋਬ ਲੱਗ ਜੇਗੀ, ਚੰਗੀ ਨੌਕਰੀ ਲੱਗ ਜੂਗੀ। ਜਦੋਂ ਨੌਕਰੀ ਲੱਗ ਗਈ ਫਿਰ ਸੋਹਣਾ ਵਿਆਹ ਹੋਊਗਾ। ਅਗਲੇ ਪੱਚੀ ਸਾਲ ਫਿਰ ਬਹੁਤ ਸੁੰਦਰ ਗ੍ਰਸਤ ਜੀਵਨ ਦੇ ਵਿੱਚ ਫਿਰ ਆਨੰਦ ਮਾਣੇਗਾ, ਸੇਵਾ ਕਰੇਗਾ, ਸੱਚੀ ਕਿਰਤ ਕਰੇਗਾ, ਨਾਮ ਜਪੇਗਾ, ਵੰਡ ਕੇ ਛਕੇਗਾ। ਪੰਜਾਹ ਸਾਲ ਦਾ ਹੋ ਗਿਆ, ਗ੍ਰਸਤ ਪੂਰਾ ਹੋ ਗਿਆ, ਉਸ ਤੋਂ ਬਾਅਦ ਫਿਰ ਆਪਣੀ ਔਲਾਦ ਨੂੰ ਕੁਛ ਜ਼ਿੰਮੇਵਾਰੀ ਦੇ ਕੇ ਤੇ ਬਾਨਪ੍ਰਸਤੀ ਬਣ ਜਾਏਗਾ। ਬਾਨਪ੍ਰਸਤੀ ਦਾ ਮਤਲਬ ਹੁੰਦਾ ਜੰਗਲ ਦੇ ਵਿੱਚ ਚਲੇ ਜਾਣਾ। ਜੰਗਲ ਦਾ ਜਾਣ ਦਾ ਮਤਲਬ ਇਹ ਹੁੰਦਾ ਕਿ ਘਰ ਵਾਲੀ ਨੂੰ ਲੈ ਕੇ ਤੇ ਤੀਰਥ 'ਤੇ ਚਲੇ ਜਾਣਾ, ਮਹੀਨਾ ਇੱਕ ਤੀਰਥ 'ਤੇ ਰਹਿਣਾ, ਉਥੇ ਸੇਵਾ ਕਰਨੀ, ਸਿਮਰਨ ਕਰਨਾ, ਪਾਠ ਪੂਜਾ ਕਰਨੀ, ਆਨੰਦ ਮਾਣਨਾ, ਫਿਰ ਵਾਪਸ ਆ ਜਾਣਾ, ਘਰ ਆ ਜਾਣਾ। ਫਿਰ ਥੋੜ੍ਹੇ ਸਮੇਂ ਮਗਰੋਂ ਫਿਰ ਦੂਸਰੇ ਤੀਰਥ 'ਤੇ ਚਲੇ ਜਾਣਾ। ਇਸੇ ਤਰ੍ਹਾਂ ਹੀ ਆਪਣਾ ਪਰਲੋਕ ਬਣਾਉਣ ਵਾਸਤੇ ਤੀਰਥਾਂ 'ਤੇ ਜਾਣਾ। ਇਹਦੇ ਨਾਲ ਕੀ ਹੋਵੇਗਾ ਕਿ ਸਤਿਕਾਰ ਵਧੂਗਾ ਘਰ ਦੇ ਵਿੱਚ, ਮਾਨ ਸਨਮਾਨ ਵਧੂਗਾ। ਤੋ ਉਸ ਤੋਂ ਬਾਅਦ ਫਿਰ ਸੰਨਿਆਸ। ਸੰਨਿਆਸ ਦਾ ਮਤਲਬ ਕਿ ਬਿਲਕੁਲ ਹੀ ਜ਼ਿੰਮੇਵਾਰੀ ਤੋਂ ਮੁਕਤ ਹੋ ਕੇ ਤੇ ਕੇਵਲ ਵਾਹਿਗੁਰੂ ਪਰਮਾਤਮਾ ਦਾ ਇਸ਼ ਚਿੰਤਨ ਕਰਨਾ, ਨਾਮ ਜਪਣਾ, ਸੇਵਾ ਕਰਨੀ, ਬਸ ਕੇਵਲ ਪਰਮਾਤਮਾ, ਬਾਕੀ ਸਾਰੀ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਣਾ। ਇਹ ਸੰਨਿਆਸ ਹੁੰਦਾ। ਇਹ ਤਾਂ ਹੀ ਹੁੰਦਾ ਜੇਕਰ ਸਾਧ ਸੰਗਤ ਜੇਕਰ ਪੱਚੀ ਸਾਲ ਪਹਿਲੇ ਜਿਹੜੇ ਹੈਗੇ ਆ ਉਹ ਸਵਾਰ ਲਏ। ਜੇ ਪੱਚੀ ਸਾਲ ਪਹਿਲੇ ਖਰਾਬ ਕਰ ਲਏ, ਬੇਰੁਜ਼ਗਾਰ ਰਹਿ ਗਿਆ, ਨਾ ਪੜ੍ਹਿਆ, ਤੇ ਫਿਰ ਗ੍ਰਸਤੀ ਜਿਹੜੀ ਹੈਗੀ ਇਹ ਵੀ ਤੇਰੀ ਨਰਕ ਬਣ ਜਾਏਗੀ। ਤੇ ਗ੍ਰਸਤੀ ਨਰਕ ਬਣ ਗਈ ਤਾਂ ਉਹ ਤੋਂ ਬਾਅਦ ਫਿਰ ਯਾਤਰਾ 'ਤੇ ਜਾਣ ਦਾ ਤਾਂ ਨਾਂ ਹੀ ਨਹੀਂ ਤੂੰ ਲੈ ਸਕਦਾ, ਕਿਉਂਕਿ ਨੌ ਪੁੱਤ ਦੇ ਅਧੀਨ ਹੋ ਜਾਣਾ। ਤੇ ਫਿਰ ਕਿਤੇ ਯਾਤਰਾ ਦਾ ਨਾਂ ਲੈ ਕੇ ਦੇਖੋ ਤੇ ਨੌ ਪੁੱਤ ਲਾਲ ਪੀਲੇ ਹੋ ਜਾਂਦੇ ਜ਼ਿਆਦਾਤਰ। ਯਾਤਰਾ ਦਾ ਨਾਂ ਕਿੱਦਾਂ ਲੈ ਦਿੱਤਾ, ਨਾਲੇ ਇਹਨਾਂ ਦੇ ਜੇਬ ਦੇ ਵਿੱਚ ਪੈਸੇ ਬੰਨ੍ਹ ਕੇ ਦਿਓ। ਇਸ ਕਰਕੇ ਜੇ ਤੇਰੇ ਪਾਸ ਹੋਊਗਾ ਧਨ ਤਾਂ ਹੀ ਤੂੰ ਆਪਣੀ ਮਰਜ਼ੀ ਦੇ ਨਾਲ ਯਾਤਰਾ 'ਤੇ ਜਾ ਸਕਦਾ, ਆਪਣੀ ਮਰਜ਼ੀ ਦੇ ਨਾਲ ਤੂੰ ਸੇਵਾ ਕਰ ਸਕਦਾ। ਇਹੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਸਾਧ ਸੰਗਤ, ਜੀਵ ਜਦੋਂ ਮਾਂ ਦੇ ਗਰਭ ਵਿੱਚ ਸੀ ਉਦੋਂ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਇਹਦੀ ਲਿਵ ਲੱਗੀ ਸੀਗੀ, ਤੇ ਜਦੋਂ ਫਿਰ ਇਹ ਬਾਹਰ ਆਇਆ, ਸੰਸਾਰ ਦੀ ਮਾਇਆ ਨੇ ਆਪਣਾ ਰੂਪ ਦਿਖਾਇਆ ਤੇ ਵਾਹਿਗੁਰੂ ਨਾਲੋਂ ਲਿਵ ਛੁੱਟ ਗਈ, ਸੰਸਾਰ ਦੀ ਤ੍ਰਿਸ਼ਨਾ ਦੇ ਵਿੱਚ ਲੱਗ ਗਿਆ। ਸਾਧ ਸੰਗਤ, ਫਿਰ ਤੇ ਉਸ ਵਾਹਿਗੁਰੂ ਪਰਮਾਤਮਾ ਤੋਂ ਦੂਰ ਹੋ ਗਿਆ। ਅੱਗੇ ਦੀ ਅੱਗੇ ਫਿਰ ਇਹ ਉਸ ਮਾਇਆ ਦੇ ਵਿੱਚ ਖੋ ਗਿਆ, ਭਰਮ ਵਿੱਚ ਖੋ ਗਿਆ। ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਜਿਹੜਾ ਵਖਰ ਇਹਨੇ ਲੈਣਾ ਸੀਗਾ, ਜਿਹੜਾ ਇਹਨੇ ਧੰਨ ਵਾਹਿਗੁਰੂ ਦਾ ਨਾਮ ਦਾ ਇਕੱਠਾ ਕਰਨਾ ਸੀਗਾ, ਉਹਦੇ ਤੋਂ ਖਾਂਝਾ ਰਹਿ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਇੱਕ ਹੁੰਦੀ ਚਮਕ, ਇੱਕ ਹੁੰਦੀ ਦਮਕ। ਜਿਹੜੀ ਚਮਕ ਹੁੰਦੀ ਆ ਉਹ ਅੱਖਾਂ ਨੂੰ ਬਰਬਾਦ ਕਰਦੀ ਆ। ਕਈ ਵਾਰ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਐਨਕਾਂ ਲੱਗੀਆਂ ਹੁੰਦੀਆਂ, ਪੁੱਛੋ ਤੇ ਕਹਿੰਦੇ ਵੀ ਪੜ੍ਹਾਈ ਕਰਦਿਆਂ ਨਿਗਾਹ ਖਰਾਬ ਹੋ ਗਈ। ਸਾਧ ਸੰਗਤ, ਜਿਹੜੀ ਚਮਕ ਹੁੰਦੀ ਆ, ਮੋਬਾਇਲ ਦੀ ਚਮਕ ਜਾਂ ਟੀ ਵੀ ਦੀ ਚਮਕ, ਇਹ ਵੀ ਅੱਖਾਂ ਦਾ ਨੁਕਸਾਨ ਕਰਦੀ ਆ। ਅਤੇ ਜਿਹੜੀ ਪੜ੍ਹਾਈ ਕਰਦੇ ਆ, ਜਿਹੜੀਆਂ ਕਿਤਾਬਾਂ ਹੁੰਦੀਆਂ ਉਹ ਵੀ ਚਿੱਟੀਆਂ ਹੁੰਦੀਆਂ, ਕਾਪੀਆਂ ਜਿਹੜੀਆਂ ਉਹਨਾਂ ਦੇ ਵਰਕੇ ਵੀ ਚਿੱਟੇ ਹੁੰਦੇ ਆ, ਅਤੇ ਉਹਨਾਂ ਦੀ ਜਿਹੜੀ ਚਿਟਕ ਚਿਟਕ ਜਿਹੜੀ ਲਿਸ਼ਕ ਜਿਹੜੀ ਹੈਗੀ ਆ ਉਹ ਹੀ ਪੈ ਪੈ ਕੇ ਅਤੇ ਅੱਖਾਂ ਖਰਾਬ ਹੋ ਜਾਂਦੀਆਂ, ਗਲੂਕੋਮਾ ਹੋ ਜਾਂਦਾ, ਅੱਖਾਂ ਦੇ ਵਿੱਚ ਜਾਲਾ ਪੈ ਜਾਂਦਾ ਅਤੇ ਅੱਖਾਂ ਖਰਾਬ ਹੋ ਜਾਂਦੀਆਂ। ਦੂਸਰਾ ਹੈਗਾ ਦਮਕ। ਦਮਕ ਹੁੰਦੀ ਜਦੋਂ ਮਨੁੱਖ ਕਰਜ਼ਾ ਲੈ ਕੇ ਅਤੇ ਪੈਲਸਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਆਪਣਾ ਕੋਈ ਫੰਕਸ਼ਨ ਕਰਦਾ, ਪ੍ਰੋਗਰਾਮ ਕਰਦਾ, ਅਤੇ ਉਹਨੂੰ ਦੇਖ ਕੇ ਆਮ ਇਨਸਾਨ ਜਿਹੜਾ ਹੈਗਾ ਉਹ ਵੀ ਪ੍ਰਭਾਵਿਤ ਹੋ ਜਾਂਦਾ, ਉਹ ਵੀ ਫਿਰ ਬਹੁਤ ਜ਼ਿਆਦਾ ਖਰਚਾ ਕਰਦਾ, ਕਰਜ਼ਾਈ ਹੋ ਜਾਂਦਾ ਅਤੇ ਕਰਜ਼ਾਈ ਹੋ ਕੇ ਅਤੇ ਸਾਧ ਸੰਗਤ ਫਿਰ ਉਹਦਾ ਲੋਕ ਪਰਲੋਕ ਖਰਾਬ ਹੋ ਜਾਂਦਾ। ਇਹੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਬਾਹਰ ਇੱਕ ਗੁਰਮੁਖ ਪਿਆਰਾ ਨੌਜਵਾਨ ਮਿਲਦਾ ਹੁੰਦਾ ਸੀ ਅਤੇ ਇੱਕ ਵਾਰੀ ਉਹ ਮਿਲਿਆ ਅਤੇ ਉਹਦੀਆਂ ਅੱਖਾਂ ਨੂੰ ਐਨਕਾਂ ਲੱਗੀਆਂ ਅਤੇ ਮੈਂ ਉਹਨੂੰ ਪੁੱਛਿਆ ਕਿ ਗੁਰਮੁਖਾ, ਤੇਰੀਆਂ ਅੱਖਾਂ ਨੂੰ ਐਨਕਾਂ ਲੱਗੀਆਂ, ਤੂੰ ਪੜ੍ਹਾਈ ਕਰਦਾ? ਕਹਿੰਦਾ ਨਹੀਂ, ਮੈਂ ਪੜ੍ਹਾਈ ਨਹੀਂ ਕਰਦਾ। ਮੈਂ ਕਿਹਾ ਪੜ੍ਹਾਈ ਨਹੀਂ ਕਰਦਾ ਤੇ ਤੇਰੀਆਂ ਅੱਖਾਂ ਨੂੰ ਐਨਕਾਂ ਕਿੱਦਾਂ ਲੱਗ ਗਈਆਂ ਨਿਗਾਹ ਵਾਲੀਆਂ? ਉਹ ਕਹਿਣ ਲੱਗ ਪਿਆ ਕਿ ਇਸ ਤਰ੍ਹਾਂ ਹੋਈ ਜੀ ਕਿ ਸਾਡਾ ਕੰਮ ਹੈਗਾ ਚਿੜੀ ਛਿੱਕੇ ਦਾ। ਸਾਧ ਸੰਗਤ, ਜਿਹੜਾ ਬੱਚੇ ਖੇਡਦੇ ਹੁੰਦੇ ਚਿੜੀ ਛਿੱਕਾ, ਤੇ ਉਹ ਜਿਹੜੀ ਕਹਿੰਦਾ ਚਿੜੀ ਹੁੰਦੀ ਆ, ਉਹਦੇ ਜਿਹੜੇ ਖੰਭ ਹੁੰਦੇ ਆ ਉਹ ਚਿੱਟੇ ਰੰਗ ਦੇ ਹੁੰਦੇ ਆ, ਕਬੂਤਰਾਂ ਦੇ ਹੁੰਦੇ ਆ ਜਾਂ ਕੋਈ ਇਹਨਾਂ ਦੇ ਮੁਰਗੀਆਂ ਦੇ ਹੁੰਦੇ ਆ। ਕਹਿੰਦਾ ਉਹ ਜਦੋਂ ਅੱਗੇ ਢੇਰ ਪਿਆ ਹੁੰਦਾ ਵਾ, ਜਦੋਂ ਅਸੀਂ ਬਣਾਉਂਦੇ ਹਾਂ ਚਿੱਟੇ ਖੰਭਾਂ ਦਾ, ਅਤੇ ਉਹਨਾਂ ਦੀ ਚਿੱਟਤ ਚੜ੍ਹ ਚੜ੍ਹ ਕੇ, ਲਿਸ਼ਕ ਚੜ੍ਹ ਚੜ੍ਹ ਕੇ ਅੱਖਾਂ ਖਰਾਬ ਹੋ ਗਈਆਂ ਅਤੇ ਹੁਣ ਐਨਕਾਂ ਲੱਗ ਗਈਆਂ। ਤੋ ਸਾਧ ਸੰਗਤ, ਜੇਕਰ ਕਿਤਾਬਾਂ ਦਾ ਰੰਗ ਜਾਂ ਕਾਪੀਆਂ ਦਾ ਰੰਗ ਪਿੰਕ ਹੋ ਜਾਵੇ ਤੇ ਫਿਰ ਅੱਖਾਂ ਬਚੀਆਂ ਰਹਿ ਸਕਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਇਹ ਸਭ ਦੁਨੀਆ ਜਿਹੜੀ ਹੈਗੀ ਆ, ਬਹੁਤ ਕੁਛ ਮਨੁੱਖ ਦੇ ਵੱਸੋਂ ਬਾਹਰ ਆ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਾਉਂਦੇ ਆ ਕਿ ਭਾਈ ਜੇਕਰ ਕਿਤਾਬਾਂ ਦਾ ਰੰਗ ਜਾਂ ਕਾਪੀਆਂ ਦਾ ਰੰਗ ਪਿੰਕ ਹੋ ਜਾਵੇ, ਕਲਰ ਵਾਲਾ ਹੋ ਜਾਵੇ, ਤੇ ਫੇਰ ਵੀ ਅੱਖਾਂ ਸੁਰੱਖਿਅਤ ਰਹਿ ਸਕਦੀਆਂ। ਸਾਧ ਸੰਗਤ, ਇੱਥੇ ਬਾਲ ਦਾ ਨਾਮ ਆਇਆ। ਬੱਚਾ ਜਿਹੜਾ ਹੁੰਦਾ ਸਾਧ ਸੰਗਤ, ਉਹਨੂੰ ਨਕਲੀ ਖਿਡੌਣੇ, ਉਹਦੇ ਕੋਲ ਕਾਰ ਹੋਵੇ ਜਾਂ ਕੋਠੀ ਹੋਵੇ, ਨਕਲੀ ਖਿਡੌਣੇ, ਤੇ ਪਰ ਉਹਨਾਂ ਦੇ ਨਾਲ ਉਹ ਖੇਡਦਾ, ਬੜਾ ਪ੍ਰਸੰਨ ਹੁੰਦਾ, ਖੁਸ਼ ਹੁੰਦਾ। ਉਹੋ ਹੀ ਬੱਚਾ ਜਦੋਂ ਵੱਡਾ ਹੁੰਦਾ, ਜਵਾਨ ਹੁੰਦਾ, ਤੇ ਅਸਲੀ ਕਾਰ ਹੁੰਦੀ ਹੈ, ਅਸਲੀ ਕੋਠੀ ਹੁੰਦੀ ਹੈ ਮਹਿੰਗੀ, ਉਹਦੇ ਵਿੱਚ ਰਹਿ ਕੇ ਵੀ ਰੋਈ ਜਾਂਦਾ, ਦੁਖੀ ਹੁੰਦਾ। ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹ ਹੁੰਦਾ ਕਿ ਜਿਹੜਾ ਬੱਚਾ, ਉਹਦਾ ਧਿਆਨ ਖਿਡੌਣਿਆਂ ਦੇ ਵਿੱਚ ਇਕਾਗਰ ਹੁੰਦਾ, ਇਸ ਕਰਕੇ ਇਕਾਗਰਤਾ ਤੋਂ ਆਨੰਦ ਪੈਦਾ ਹੁੰਦਾ। ਤੇ ਜਿਹੜਾ ਵੱਡਾ ਹੁੰਦਾ, ਜਵਾਨ ਹੋ ਜਾਂਦਾ, ਤੇ ਫਿਰ ਉਹ ਦੂਰ ਤੱਕ ਉਹ ਦੇਖਦਾ, ਤੇ ਜਦੋਂ ਦੂਰ ਤੱਕ ਦੇਖਦਾ ਤੇ ਜੋ ਵੀ ਕੋਠੀ ਦਿਸਦੀ ਹੈ, ਜੋ ਵੀ ਕਾਰ ਦਿਸਦੀ, ਜੋ ਕੁਛ ਵੀ ਦਿਸਦਾ, ਸਾਰਾ ਹੀ ਉਹ ਕਲਪਦਾ ਕਿ ਇਹ ਵੀ ਮੇਰੀ ਝੋਲੀ 'ਚ ਪੈ ਜਾਵੇ, ਮੈਨੂੰ ਮਿਲ ਜਾਵੇ।
ਤੋ ਮਿਲਣਾ ਤਾਂ ਹੁੰਦਾ ਨਹੀਂ ਗਾ, ਅਤੇ ਇਸ ਕਰਕੇ ਫਿਰ ਉਹ ਦੁਖੀ ਹੁੰਦਾ। ਆਪਣੀ ਵਸਤੂ ਜਿਹੜੀ ਹੈਗੀ ਆ ਉਹਦੇ ਤੋਂ ਵੀ ਉਹ ਆਨੰਦ ਪ੍ਰਾਪਤ ਨਹੀਂ ਕਰਦਾ, ਅਤੇ ਇਸ ਕਰਕੇ ਫਿਰ ਉਹਦਾ ਮਨ ਭਟਕ ਜਾਂਦਾ ਅਤੇ ਸਾਧ ਸੰਗਤ ਦੁਖੀ ਹੋ ਜਾਂਦਾ। ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਇਹੋ ਹੀ ਕਿਰਪਾ ਕਰਦੇ ਆ ਕਿ ਭਾਈ ਜਦੋਂ ਇਹ ਸੁਰਤੀ ਜਿਹੜੀ ਹੈਗੀ ਆ ਮੱਤ ਤੋਂ ਦੂਰ ਚਲੇ ਜਾਂਦੀ ਆ ਤੇ ਫਿਰ ਇਹ ਖੰਡਿਤ ਹੋ ਜਾਂਦੀ ਆ, ਇਹ ਫਿਰ ਦੁਖੀ ਹੋ ਜਾਂਦੀ ਹੈ। ਅਤੇ ਜਦੋਂ ਮੱਤ ਵਿੱਚ ਆਉਂਦੀ ਆ, ਇਕਾਗਰ ਹੋ ਜਾਂਦੀ ਹੈ, ਤੇ ਫਿਰ ਸੁਖੀ ਹੋ ਜਾਂਦੀ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਇੱਕ ਵਾਰੀ ਕਿਸੇ ਨੇ ਦੁੱਧ ਲਵਾਇਆ ਅਤੇ ਦੁੱਧ ਪਿਓਰ ਸੀਗਾ। ਆਂਦਾ ਭਾਊ ਦੁੱਧ ਪਿਓਰ ਚਾਹੀਦਾ, ਆਂਦਾ ਪਿਓਰ ਹੀ ਦੁੱਧ ਦੇਵਾਂਗੇ। ਪੈਸੇ ਫਿਕਸ ਕਰ ਲਏ। ਹੁਣ ਦੁੱਧ ਲਿਆਉਣ ਲੱਗ ਪਿਆ ਅਤੇ ਮਲਾਈ ਵੀ ਬਣੇ, ਦੁੱਧ 'ਚ ਲਾਚੀ ਪਾ ਕੇ ਜਦੋਂ ਕਾੜ੍ਹੇ ਤਾਂ ਉਦੋਂ ਬੜਾ ਦੁੱਧ ਰਸਦਾਇਕ ਬਣਦਾ। ਕੁਛ ਦਿਨਾਂ ਮਗਰੋਂ ਦੁੱਧ ਵਿੱਚ ਪੈਸੇ ਪਾਣੀ ਪਾਉਣ ਲੱਗ ਪਿਆ। ਜਦੋਂ ਪਾਣੀ ਪਾਉਣ ਲੱਗ ਪਿਆ ਤਾਂ ਦੁੱਧ ਪਤਲਾ ਹੋ ਗਿਆ ਅਤੇ ਘਰ ਵਿੱਚ ਉਸੇ ਵੇਲੇ ਬੀਬੀਆਂ ਰੌਲਾ ਪਾਉਣ ਲੱਗ ਪੈਂਦੀਆਂ, ਦੁੱਧ ਪਤਲਾ ਹੋ ਗਿਆ, ਦੁੱਧ 'ਚ ਪਾਣੀ ਪੈਂਦਾ ਵਾ। ਉਹਨੇ ਉਹਨਾਂ ਨੂੰ ਜਾ ਕੇ ਆਖਿਆ ਕਿ ਭਾਈ ਤੁਸੀਂ ਦੁੱਧ ਵਿੱਚ ਹੁਣ ਪਾਣੀ ਪਾਉਣ ਲੱਗ ਪਏ ਆ। ਅਤੇ ਉਹ ਅੱਗਿਓਂ ਕਹਿਣ ਲੱਗਾ ਕਿ ਭਾਜੀ ਪਾਣੀ ਨਹੀਂ ਪਾਉਂਦੇ, ਅਸੀਂ ਤਾਂ ਹੰਗਾਲ ਹੀ ਪਾਉਂਦੇ ਹਾਂ। ਕਹਿੰਦਾ ਜੇ ਚਾਰ ਕਿਲੋ ਦੁੱਧ ਆ ਅਤੇ ਇੱਕ ਕਿਲੋ ਵਿੱਚ ਪਾਣੀ ਪਾ ਦਿੱਤਾ ਤਾਂ ਤੇਰੇ ਵਾਸਤੇ ਤਾਂ ਉਹ ਹੰਗਾਲ ਹੀ ਆ, ਪਰ ਸਾਡੇ ਘਰ ਦਾ ਹੋ ਗਿਆ ਬੁਰਾ ਹਾਲ। ਇਸ ਕਰਕੇ ਸਾਧ ਸੰਗਤ ਜਿਹੜਾ ਦੁੱਧ ਹੁੰਦਾ ਪਿਓਰ ਦੁੱਧ ਹੁੰਦਾ, ਇਹਦੇ ਵਿੱਚ ਇਲਾਚੀ ਪਾਓ, ਮਿੱਠਾ ਪਾਓ, ਰਿੰਨੋ ਅਤੇ ਕੋਸਾ ਕਰਕੇ ਜਦੋਂ ਪੀਓ ਤਾਂ ਫਿਰ ਇਹਦੇ 'ਚ ਬਹੁਤ ਰਸ ਹੁੰਦਾ। ਇੱਕ ਕਿਲੋ ਦੁੱਧ ਆ, ਉਹਨੂੰ ਅੱਧਾ ਕਿਲੋ ਜਦੋਂ ਹੋ ਜਾਂਦਾ ਤੇ ਫਿਰ ਹੋਰ ਵੀ ਉਹ ਰਸੀਲਾ ਬਣ ਜਾਂਦਾ। ਅਤੇ ਜੇ ਉਹਨੂੰ ਹੋਰ ਵੀ ਉਬਾਲੋ ਤਾਂ ਫਿਰ ਇੱਕ ਕਿਲੋ ਦੁੱਧ ਦਾ ਪਾਈਆ ਰਹਿ ਜਾਂਦਾ ਅਤੇ ਉਹ ਤਾਂ ਫਿਰ ਖੋਆ ਬਣ ਜਾਂਦਾ, ਦੁੱਧ ਅਸਲੀ ਸਰੂਪ ਵਿੱਚ ਆ ਜਾਂਦਾ। ਅਤੇ ਜੇਕਰ ਉਹੋ ਹੀ ਦੁੱਧ ਵਿੱਚ ਕਿਲੋ ਦੇ ਵਿੱਚ ਪਾਣੀ ਪਾ ਦਿਓ, ਫਿਰ ਦੁੱਧ ਦਾ ਆਕਾਰ ਤਾਂ ਵੱਧ ਜਾਂਦਾ, ਪਰ ਦੁੱਧ ਦਾ ਜਿਹੜਾ ਰਸ ਆ, ਆਨੰਦ ਆ, ਉਹ ਖਤਮ ਹੋ ਜਾਂਦਾ। ਇਸੇ ਹੀ ਤਰ੍ਹਾਂ ਸਾਧ ਸੰਗਤ ਜਿਹੜਾ ਉਹ ਬੱਚਾ ਖਿਡੌਣਿਆਂ ਦੇ ਉੱਤੇ ਕੇਂਦਰਿਤ ਆ, ਉਹ ਅਸਲੀ ਧਿਆਨ ਆ, ਉਹ ਪਿਓਰ ਆ। ਪਰ ਜਦੋਂ ਇਹ ਧਿਆਨ ਦੂਰ ਤੱਕ ਚਲੇ ਜਾਂਦਾ ਤੇ ਫਿਰ ਇਸੇ ਤਰ੍ਹਾਂ ਹੀ ਹੋ ਜਾਂਦਾ ਜਿਵੇਂ ਦੁੱਧ ਵਿੱਚ ਪਾਣੀ ਪਿਆ ਤੇ ਪਾਣੀ ਫਿੱਕਾ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਧਿਆਨ ਦੂਰ ਚਲੇ ਜਾਂਦਾ, ਪਰਾਇਆ ਤਨ ਪਰਾਇਆ ਧਨ, ਜੋ ਵੀ ਜ਼ਮੀਨ ਜਾਇਦਾਦ, ਜੋ ਵੀ ਕਿਸੇ ਦੀ ਕੋਠੀ ਦੇਖਦਾ, ਕਾਰ ਦੇਖਦਾ, ਇਹ ਮੇਰੀ ਹੋ ਜਾਵੇ, ਤਾਂ ਸਮਝ ਲਓ ਕਿ ਫਿਰ ਉਹ ਵੀ ਧਿਆਨ ਜਿਹੜਾ ਹੈਗਾ ਉਹ ਫਿੱਕਾ ਪੈ ਜਾਂਦਾ, ਆਨੰਦ ਖਤਮ ਹੋ ਜਾਂਦਾ।
ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਕਰਕੇ ਮੱਤ ਵਿੱਚੋਂ ਧਿਆਨ ਦੂਰ ਚਲੇ ਜਾਵੇ ਤੇ ਫਿਰ ਜੀਵ ਦੁਖੀ ਹੋ ਜਾਂਦਾ, ਤੇ ਜੇ ਮੱਤ ਵਿੱਚ ਹੀ ਰਵੇ ਤਾਂ ਸੁਖੀ ਹੋ ਜਾਂਦਾ। ਇਸੇ ਤਰ੍ਹਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਮੈਡੀਟੇਸ਼ਨ ਕਰਾਉਂਦੇ ਆ, ਮੈਡੀਟੇਸ਼ਨ ਕਰਾਉਂਦੇ ਆ, ਧਿਆਨ ਕਰਾਉਂਦੇ ਆ, ਉਦੋਂ ਇਹੋ ਹੀ ਸਿੱਖਿਆ ਦਿੰਦੇ ਆ ਕਿ ਭਾਈ ਇਕਾਗਰ ਹੋ ਕੇ ਚੌਂਕੜਾ ਲਾ ਕੇ ਬੈਠ, ਅੱਧੇ ਘੰਟੇ ਵਾਸਤੇ ਮੱਥੇ ਦੇ ਵਿੱਚ ਧਿਆਨ ਰੱਖ, ਤੇ ਜਿੱਦਾਂ ਤੂੰ ਇਹ ਧਿਆਨ ਨੂੰ ਬਾਹਰ ਲੈ ਕੇ ਗਿਆ ਉਸੇ ਤਰ੍ਹਾਂ ਹੀ ਇਸ ਧਿਆਨ ਨੂੰ ਹੌਲੀ ਹੌਲੀ ਆਪਣੀ ਮੱਤ ਵਿੱਚ ਲੈ ਕੇ ਆ। ਤੇ ਜਦੋਂ ਮੱਤ ਵਿੱਚ ਲੈ ਕੇ ਆਵੇਂਗਾ ਤੇ ਫਿਰ ਇੱਥੇ ਜਦੋਂ ਸ਼ਬਦ ਦਾ ਅਭਿਆਸ ਕਰੇਂਗਾ ਤੇ ਇੱਥੇ ਬਹੁਤ ਜ਼ਿਆਦਾ ਫਿਰ ਆਨੰਦ ਪ੍ਰਗਟ ਹੋਵੇਗਾ, ਕਿਉਂਕਿ ਸਾਰੇ ਫੁਰਨੇ ਜਿੰਨੇ ਵੀ ਨੇ ਸਾਰਿਆਂ ਦਾ ਕੇਂਦਰ ਜਿਹੜਾ ਹੈਗਾ ਉਹ ਮੱਥਾ ਹੀ ਹੁੰਦਾ, ਤਾਂ ਹੀ ਉਸ ਨੂੰ ਮੱਥਾ ਕਹਿੰਦੇ ਨੇ। ਮੱਥਾ ਦਾ ਮਤਲਬ ਮੱਤ, ਮੱਤਾ, ਮੱਥਾ, ਮੱਤ ਤੋਂ ਮੱਥਾ ਪਿਆ, ਤੋਂ ਮੱਥੇ ਤੋਂ ਹੀ ਸਾਰੀ ਵਿਚਾਰ ਜਿਹੜੀ ਹੈਗੀ ਆ ਉਹ ਜੀਵ ਕਲਪਦਾ। ਤੇ ਜਦੋਂ ਮੱਥੇ ਦੇ ਵਿੱਚ ਹੀ ਉਹ ਧਿਆਨ ਨੂੰ ਲੈ ਕੇ ਆਵੇ, ਇੱਥੇ ਸ਼ਬਦ ਦਾ ਅਭਿਆਸ ਕਰੇ ਤੇ ਫਿਰ ਇਹਨੂੰ ਬਹੁਤ ਵੱਡਾ ਰਸ ਪੈਦਾ ਹੋਵੇਗਾ। ਇਹੋ ਹੀ ਮੱਤ ਵਿੱਚੋਂ ਧਿਆਨ ਜਦੋਂ ਦੂਰ ਜਾਂਦਾ ਤੇ ਫਿਰ ਦੁਖੀ ਹੋ ਜਾਂਦਾ। ਇਹੋ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਭਾਈ ਸਿਰ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਤੇ ਥੋੜ੍ਹੀ ਹਵਾ ਲਵਾਉਣੀ ਚਾਹੀਦੀ ਹੈ, ਥੋੜ੍ਹਾ ਸਿਰ ਦੇ ਵਿੱਚ ਤੇਲ ਸਰ੍ਹੋਂ ਦਾ ਪਾਉਣਾ ਚਾਹੀਦਾ ਤਾਂ ਕਿ ਇਹ ਠੰਡਾ ਹੋ ਜਾਵੇ, ਕਿਉਂਕਿ ਆਯੁਰਵੈਦ ਦੇ ਵਿੱਚ ਇਹ ਮਾਨਤਾ ਵਾ ਕਿ ਪੈਰ ਗਰਮ, ਪੇਟ ਨਰਮ, ਸਿਰ ਠੰਡਾ ਹੋਣਾ ਚਾਹੀਦਾ। ਇਹ ਤੰਦਰੁਸਤੀ ਦੀ ਨਿਸ਼ਾਨੀ ਆ। ਤੇ ਰੋਗੀ ਦੀ ਨਿਸ਼ਾਨੀ ਇਹ ਹੁੰਦੀ ਆ ਕਿ ਪੈਰ ਉਹਦੇ ਠੰਡੇ ਹੋ ਜਾਂਦੇ ਆ ਤੇ ਪੇਟ ਸਖਤ ਹੋ ਜਾਂਦਾ ਤੇ ਸਿਰ ਜਿਹੜਾ ਹੈਗਾ ਉਹਦਾ ਗਰਮ ਹੋ ਜਾਂਦਾ। ਸਾਧ ਸੰਗਤ, ਪਹਿਲੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਸਿਰ ਦੇ ਉੱਤੇ ਬਹੁਤ ਕੱਪੜੇ ਵਲੇਟ ਕੇ ਰੱਖਦੇ ਸੀ ਤਾਂ ਕਿ ਉਹਨਾਂ ਦਾ ਸਿਰ ਗਰਮ ਰਹੂਗਾ ਤੇ ਫਿਰ ਉਹ ਜੰਗ ਦੇ ਮੈਦਾਨ ਦੇ ਵਿੱਚ ਫਿਰ ਬਹੁਤ ਜ਼ਿਆਦਾ ਦੁਸ਼ਮਣ ਨੂੰ ਕ੍ਰੋਧ ਨਾਲ ਲੜਨਗੇ। ਤੋ ਹਰ ਵੇਲੇ ਸਿਰ ਦੇ ਉੱਤੇ ਜਿਹੜਾ ਕੱਪੜੇ ਵਲੇਟ ਕੇ ਰੱਖਣੇ, ਉਹਦੇ ਨਾਲ ਸਿਰ ਗਰਮ ਰਹਿ ਜਾਂਦਾ ਤੇ ਗਰਮ ਰਹਿੰਦਾ ਤੇ ਫਿਰ ਕ੍ਰੋਧ ਚੜ੍ਹਦਾ, ਤੇ ਹੋਰ ਨਹੀਂ ਤੇ ਫਿਰ ਘਰਦਿਆਂ ਦੇ ਨਾਲ ਹੀ ਫਿਰ ਕ੍ਰੋਧ ਦੇ ਨਾਲ ਲੜਾਈ ਕਰਦਾ। ਇਸ ਕਰਕੇ ਬਾਹਰ ਤੇ ਸਤਿਕਾਰ ਵਜੋਂ ਸਿਰ ਢੱਕਣਾ ਹੀ ਚਾਹੀਦਾ, ਪਰ ਘਰ ਵਿੱਚ ਕੁਝ ਸਮਾਂ ਖੁੱਲ੍ਹਾ ਛੱਡ ਕੇ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਖੁੱਲ੍ਹੀ ਹਵਾ ਲਵਾਉਣੀ ਚਾਹੀਦੀ ਹੈ ਤਾਂ ਕਿ ਸਿਰ ਜਿਹੜਾ ਠੰਡਾ ਰਹੂਗਾ। ਜੇ ਸਿਰ ਠੰਡਾ ਰਹੂਗਾ ਤਾਂ ਫਿਰ ਮੱਤ ਜਿਹੜੀ ਹੈਗੀ ਉਹ ਵਿਵੇਕ ਹੋ ਜਾਏਗੀ, ਮੱਤ ਫਿਰ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਵਿਵੇਕ ਹੋ ਜਾਏਗੀ ਤੇ ਚੰਗੇ ਫੈਸਲੇ ਕਰੂਗੀ। ਗਰਮ ਮੱਤ ਜਿਹੜੀ ਹੈਗੀ ਉਹ ਫਿਰ ਹਮੇਸ਼ਾ ਹੀ ਗਲਤ ਫੈਸਲੇ ਕਰਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਗੁਰੀਲਾ ਹੁੰਦਾ, ਉਹ ਦਰਖਤ ਤੇ ਉੱਤੇ ਰਹਿੰਦਾ, ਦਰਖਤ ਤੋਂ ਉਤਰਦਾ, ਦੁਸ਼ਮਣ ਤੇ ਹਮਲਾ ਕਰਦਾ, ਫਿਰ ਦਰਖਤ ਤੇ ਚੜ੍ਹ ਜਾਂਦਾ। ਇਹਨੂੰ ਕਹਿੰਦੇ ਨੇ ਗੁਰੀਲਾ ਜੰਗ। ਔਰ ਪਹਿਲੇ ਜਿਹੜੇ ਸਿੰਘ ਹੁੰਦੇ ਸੀਗੇ ਸਤਾਰ੍ਹਵੀਂ ਸਦੀ ਦੇ ਵਿੱਚ, ਉਹ ਜੰਗਲਾਂ 'ਚ ਰਹਿੰਦੇ ਸੀ। ਜੰਗਲਾਂ 'ਚ ਰਹਿ ਕੇ ਉਹਨਾਂ ਨੇ ਆਪਣੀ ਤਿਆਰੀ ਕਰਨੀ ਜੰਗ ਦੀ ਅਤੇ ਫਿਰ ਸਮਾਂ ਦੇ ਕੇ ਦੁਸ਼ਮਣ ਦੇ ਉੱਤੇ ਹਮਲਾ ਕਰਨਾ, ਨੁਕਸਾਨ ਕਰਕੇ ਫਿਰ ਉਹਨਾਂ ਨੇ ਜੰਗਲਾਂ 'ਚ ਸੁਰੱਖਿਅਤ ਹੋ ਜਾਣਾ। ਇਹਨੂੰ ਕਹਿੰਦੇ ਸੀ ਗੁਰੀਲਾ ਜੰਗ। ਤੋ ਸਾਧ ਸੰਗਤ, ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਮੱਤ ਵਿੱਚੋਂ ਧਿਆਨ ਦੂਰ ਗਿਆ ਕਿਸੇ ਕੰਮ ਵਾਸਤੇ ਤੇ ਫਿਰ ਮੱਤ ਵਿੱਚ ਆ ਜਾਵੇ। ਇਹ ਲਿਆਉਣ ਦੀ ਤੇਰੇ ਕੋਲ ਕਲਾ ਹੋਣੀ ਚਾਹੀਦੀ ਆ। ਇਹਨੂੰ ਕਹਿੰਦੇ ਗੁਰੀਲਾ ਜੰਗ, ਆਪਣੀ ਬਿਰਤੀ ਨੂੰ, ਆਪਣੀ ਸੁਰਤੀ ਨੂੰ ਸੁਰੱਖਿਅਤ ਰੱਖਣਾ। ਇਹ ਸਭ ਤੋਂ ਵੱਡੀ ਜੰਗ ਹੁੰਦੀ ਆ, ਜਿਹੜੀ ਆਪਣੀ ਸੁਰਤੀ ਨੂੰ ਸੁਰੱਖਿਅਤ ਰੱਖਣਾ, ਸੁਰੱਖਿਅਤ ਉਹਨੂੰ ਦਸਵੇਂ ਦਵਾਰ ਦੇ ਵਿੱਚ ਰੱਖਣਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਆ, ਕਹੋ ਨਾਨਕ ਹਰਿ ਭਜਨ ਬਿਨ ਬਿਰਥਾ ਸਭ ਹੀ ਮਾਨ। ਸਾਧ ਸੰਗਤ, ਰੈਣ ਗਈ ਮਤ ਦਿਨ ਭੀ ਜਾਏ, ਭਵਰ ਗਏ ਬਗ ਬੈਠੇ ਆਏ। ਸਾਧ ਸੰਗਤ, ਇਹ ਸਰੀਰ ਨੂੰ ਦੱਸਿਆ ਕਿ ਜਿਸ ਤਰ੍ਹਾਂ ਰਾਤ ਚਲੇ ਗਈ ਆ, ਹੁਣ ਕਿਤੇ ਦਿਨ ਨਾ ਚਲੇ ਜਾਵੇ। ਅੰਮ੍ਰਿਤ ਵੇਲੇ ਭਗਤੀ ਕਰਨੀ ਸੀ, ਉਹ ਤੇ ਉਹ ਤਾਂ ਸੁੱਤਿਆਂ ਲੰਘਾਤੀ ਆ, ਹੁਣ ਦਿਨ ਦੇ ਵਿੱਚ ਸਿਮ ਸੇਵਾ ਸਿਮਰਨ ਕਰ ਲਾ। ਭਾਵ ਕਿ ਜਵਾਨੀ ਚਲੇ ਗਈ ਆ ਤੇ ਹੁਣ ਬੁਢੇਪਾ ਆ ਗਿਆ, ਜਵਾਨੀ ਵਿੱਚ ਨਹੀਂ ਕੁਛ ਕੀਤਾ ਤੇ ਬੁਢੇਪੇ ਵਿੱਚ ਹੀ ਕੁਛ ਕਰ ਲਾ। ਭਾਵ ਕਿ ਹੁਣ ਸਿਰ ਦੇ ਜਿਹੜੇ ਕਾਲੇ ਵਾਲ ਸੀ ਰੈਣ ਦੇ ਰੂਪ, ਰਾਤ ਦੇ ਰੂਪ ਵਿੱਚ ਉਹ ਚਲੇ ਗਏ ਆ ਤੇ ਸਾਧ ਸੰਗਤ ਬੰਗਲੇ ਦੇ ਰੂਪ ਵਿੱਚ ਧੌਲੇ ਆ ਗਏ ਆ, ਹੁਣ ਹੀ ਕੁਛ ਕਰ ਲਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ ਕੁਛ ਕਰੇਗਾ ਤੇ ਫਿਰ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਫਿਰ ਵਾਹਿਗੁਰੂ ਪਰਮਾਤਮਾ ਤੈਨੂੰ ਕੀੜਿਆਂ ਦੇ ਅੰਦਰ ਕੀੜਾ ਹੀ ਜਾਣ ਕੇ ਤੇਰੇ ਤੇ ਦੋਸ਼ ਰੱਖੂਗਾ ਕਿ ਤੂੰ ਜੋ ਕੀ ਕਰਨਾ ਸੀ ਉਹ ਕੀਤਾ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਅਜੂ ਸਮਝ ਕਛ ਬਿਗੜਿਓ ਨਹੀਂ ਜੋ ਹਰ ਗੁਣ ਗਾਏ। ਸਾਧ ਸੰਗਤ, ਜਦੋਂ ਜਬ ਜਾਗੇ ਤਬੀ ਸਵੇਰਾ, ਤੋ ਇਹ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਜਦੋਂ ਵੀ ਜਾਗੇ ਉਦੋਂ ਹੀ ਸਵੇਰਾ। ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਸ਼ਰਨ ਦੇ ਵਿੱਚ ਹੀ ਇਹ ਸਾਰੇ ਸੁੱਖ ਪ੍ਰਾਪਤ ਹੁੰਦੇ ਆ। ਬਿਰਥਾ ਸਭ ਹੀ ਜਾਨ। ਸਾਧ ਸੰਗਤ, ਜਿਸ ਤਰ੍ਹਾਂ ਇੱਕ ਘਾਹ ਦਾ ਤੀਲਾ ਨਦੀ ਦੇ ਵਿੱਚ ਰੁੜਦਾ ਆਉਂਦਾ ਤੇ ਉਹ ਨਦੀ ਦੇ ਨਾਲ ਉਹ ਜੰਗ ਨਹੀਂ ਕਰਦਾ, ਨਦੀ ਦੇ ਨਾਲ ਉਹ ਝਗੜਾ ਨਹੀਂ ਕਰਦਾ ਕਿ ਤੂੰ ਮੈਨੂੰ ਕਿੱਥੇ ਲਈ ਚੱਲੀ ਆ, ਚੁੱਪ ਕਰਕੇ ਰੁੜਿਆ ਜਾਂਦਾ ਤੇ ਤਾਂ ਹੀ ਉਹ ਸਮੁੰਦਰ ਦੇ ਵਿੱਚ ਪਹੁੰਚ ਜਾਂਦਾ। ਤੇ ਜੇਕਰ ਉਹ ਨਦੀ ਦੇ ਨਾਲ ਝਗੜਾ ਕਰੇ ਤੇ ਨਦੀ ਨੇ ਉਹਨੂੰ ਜਾ ਕੇ ਬਾਹਰ ਮਾਰਨਾ, ਫਿਰ ਕਿੱਥੇ ਸਮੁੰਦਰ 'ਚ ਚੱਲ ਜੂਗਾ। ਇਸੇ ਤਰ੍ਹਾਂ ਹੀ ਵਾਹਿਗੁਰੂ ਪਰਮਾਤਮਾ ਜੀ ਦੀ ਸ਼ਰਨ ਦੇ ਵਿੱਚ ਜੋ ਵੀ ਵਾਹਿਗੁਰੂ ਪਰਮਾਤਮਾ ਜੀ ਦੀ ਕਿਰਪਾ ਵਾ, ਜੋ ਵੀ ਦੁੱਖ ਸੁੱਖ ਗਰੀਬੀ ਅਮੀਰੀ ਜੋ ਵੀ ਆ, ਉਹ ਵਾਹਿਗੁਰੂ ਪਰਮਾਤਮਾ ਜੀ ਦਾ ਭਾਣਾ ਮੰਨੇ ਤੇ ਇਹੋ ਹੀ ਵਾਹਿਗੁਰੂ ਜੀ ਦੀ ਸ਼ਰਨ ਹੁੰਦੀ ਆ। ਜਿਹੜਾ ਵਾਹਿਗੁਰੂ ਪਰਮਾਤਮਾ ਜੀ ਦਾ ਭਾਣਾ ਮੰਨਦਾ, ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨਾ ਸਕੇ ਕੋਏ। ਜਿਹੜਾ ਉਹਦਾ ਭਾਣਾ ਮੰਨਦਾ ਉਹ ਇਸੇ ਤਰ੍ਹਾਂ ਹੀ ਜੀਵ ਜਿਹੜਾ ਹੈਗਾ ਉਹਨੂੰ ਬ੍ਰਹਮ ਤਾਈਂ ਲੈ ਜਾਂਦਾ, ਬ੍ਰਹਮ ਤੱਕ ਪਹੁੰਚਾ ਦਿੰਦਾ, ਬ੍ਰਹਮ ਵਿੱਚ ਅਭੇਦ ਕਰ ਦਿੰਦਾ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਬਾਲ ਦਾ ਨਾਮ ਆਇਆ, ਸਾਧ ਸੰਗਤ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਧਰੂ ਪ੍ਰਹਲਾਦ ਦਾ ਨਾਮ ਆਉਂਦਾ ਕਿ ਉਹਨਾਂ ਨੇ ਨਾਮ ਜਪਿਆ ਸੀਗਾ। ਸਾਧ ਸੰਗਤ, ਧਰੂ ਦੀ ਮਾਂ ਜਿਹੜੀ ਸੀਗੀ ਉਹ ਸੀ ਸੁਨੀਤੀ, ਤੇ ਉਹਦਾ ਵਿਆਹ ਹੋ ਗਿਆ ਉਤਾਨਪਾਦ ਦੇ ਨਾਲ, ਤੇ ਕਾਫੀ ਸਮਾਂ ਫਿਰ ਉਹਨਾਂ ਨੂੰ ਬੱਚਾ ਨਹੀਂ ਹੋਇਆ। ਇਸ ਕਰਕੇ ਧਰੂ ਦੀ ਮਾਂ ਨੇ ਹੀ ਰਾਜੇ ਨੂੰ ਬੇਨਤੀ ਕੀਤੀ ਸੀ ਕਿ ਰਾਜੇ ਨੇ ਤੁਸੀਂ ਦੂਸਰਾ ਵਿਆਹ ਕਰਾ ਲਓ। ਰਾਜਾ ਕਹਿੰਦਾ ਮੇਰਾ ਤੇ ਤੇਰੇ ਨਾਲ ਪਿਆਰ ਬੜਾ। ਉਹ ਕਹਿੰਦੀ ਕੋਈ ਗੱਲ ਨਹੀਂ, ਪਿਆਰ ਤਾਂ ਹੈਗਾ ਪਰ ਦੂਸਰਾ ਵਿਆਹ ਕਰਾ ਲਓ। ਫਿਰ ਉਸੇ ਹੀ ਸੁਨੀਤੀ ਨੇ, ਧਰੂ ਦੀ ਮਾਂ ਨੇ ਆਪਣੀ ਹੀ ਰਿਸ਼ਤੇ 'ਚੋਂ ਭੈਣ ਦੇ ਨਾਲ ਰਿਸ਼ਤਾ ਕਰ ਦਿੱਤਾ, ਵਿਆਹ ਕਰ ਦਿੱਤਾ। ਜਦੋਂ ਉਹ ਵਿਆਹ ਕਰਕੇ ਆਈ ਤੇ ਉਹ ਰਾਜੇ ਨੂੰ ਕਹਿਣ ਲੱਗੀ ਕਿ ਮੈਂ ਤਾਂ ਮਹੱਲਾਂ 'ਚ ਵੜਨਾ ਜੇ ਇਹਨੂੰ ਤੁਸੀਂ ਬਾਹਰ ਕੱਢ ਦਿਓ। ਰਾਜਾ ਮਜਬੂਰ ਸੀਗਾ। ਹੁਣ ਸਾਖੀ ਨੂੰ ਥੋੜ੍ਹਾ ਸੰਖੇਪ ਦੇ ਵਿੱਚ ਕਹਿ ਰਹੇ ਹਾਂ। ਰਾਜੇ ਨੇ ਫਿਰ ਧਰੂ ਦੀ ਮਾਂ ਦਾ ਘਰ ਜਿਹੜਾ ਸੀਗਾ ਉਹ ਆਪਣੇ ਮੇਨ ਮਹੱਲਾਂ ਤੋਂ ਥੋੜ੍ਹਾ ਵੱਖਰਾ ਕਰਕੇ ਬਣਾ ਤਾ ਕਿ ਤੂੰ ਉੱਥੇ ਹੀ ਰਹੋ, ਉੱਥੇ ਹੀ ਤੇਰੇ ਵਾਸਤੇ ਸਾਰੀ ਵਿਵਸਥਾ। ਤੋ ਇਹ ਉੱਥੇ ਰਹਿਣ ਲੱਗ ਪਈ। ਇੱਕ ਦਿਨ ਰਾਜਾ ਘੁੰਮਦਾ ਘੁੰਮਦਾ ਉਹਦੇ ਕੋਲ ਚਲੇ ਗਿਆ, ਜਾ ਕੇ ਇੱਥੇ ਥੋੜ੍ਹਾ ਪਿਆਰ ਕੀਤਾ, ਸੰਭੋਗ ਕੀਤਾ ਤੇ ਉਹਦੇ ਨਾਲ ਫਿਰ ਉਹਦੀ ਗੋਦ ਦੇ ਵਿੱਚ ਬੱਚਾ ਆ ਗਿਆ। ਸਾਲ ਬਾਅਦ ਫਿਰ ਉਹਨੂੰ ਧਰੂ ਪੈਦਾ ਹੋ ਗਿਆ। ਤੋ ਸਾਧ ਸੰਗਤ, ਇਹ ਦੇਖੋ ਕਿ ਧਰੂ ਦੀ ਮਾਂ ਨੇ ਕਿੱਡਾ ਪਰਉਪਕਾਰ ਕੀਤਾ ਕਿ ਜੇ ਮੇਰੇ ਬੱਚਾ ਨਹੀਂ ਹੋਇਆ ਤੇ ਉਹਨੇ ਫਿਰ ਰਾਜੇ ਦਾ ਵਿਆਹ ਕਰਾਇਆ। ਵਿਆਹ ਕਰਾਇਆ ਤੇ ਫਿਰ ਸਾਲ ਬਾਅਦ ਹੀ ਰਾਜ ਪੁੱਤਰ ਹੋ ਗਿਆ ਉੱਤਮ। ਤੇ ਫਿਰ ਐਸਾ ਪੁੰਨ ਲੱਗਾ ਕਿ ਸਾਲ ਬਾਅਦ ਹੀ ਫਿਰ ਧਰੂ ਦਾ ਵੀ ਜਨਮ ਹੋ ਗਿਆ। ਉਹੋ ਹੀ ਧਰੂ ਜਦੋਂ ਆਪਣੇ ਪਿਓ ਦੀ ਗੋਦੀ ਵਿੱਚ ਆਣ ਕੇ ਬੈਠਾ ਤੇ ਗੋਦੀ ਦੇ ਵਿੱਚੋਂ ਉਠਾ ਦਿੱਤਾ। ਧਰੂ ਰੋ ਰੋ ਕੇ ਘਰ ਚਲੇ ਗਿਆ। ਮਾਂ ਨੂੰ ਕਹਿਣ ਲੱਗਾ ਕਿ ਮਾਂ, ਮੇਰੇ ਨਾਲ ਇੱਦਾਂ ਕੀਤੀ ਆ, ਇਹਦਾ ਕੀ ਕਾਰਨ ਆ, ਕਿੱਦਾਂ ਇਹ ਮੇਰਾ ਪਿਤਾ ਪਿਆਰ ਕਰੂਗਾ? ਤੇ ਮਾਂ ਕਹਿਣ ਲੱਗੀ, ਪੁੱਤ ਤੂੰ ਇੱਦਾਂ ਕਰ, ਤੂੰ ਸਾਰਾ ਛੱਡ ਕੇ ਤੇ ਸੰਤਾਂ ਕੋਲ ਚੱਲ ਜਾ ਜੰਗਲ ਦੇ ਵਿੱਚ, ਕੁਝ ਸਮਾਂ ਉੱਥੇ ਭਗਤੀ ਕਰ। ਜਦੋਂ ਭਗਤੀ ਕਰੇਗਾ ਆਪਣੇ ਆਪ ਹੀ ਪਿੱਛੇ ਆਉਣਗੇ। ਇਸੇ ਤਰ੍ਹਾਂ ਹੀ ਫਿਰ ਧਰੂ ਸੰਤਾਂ ਕੋਲ ਚਲ ਗਿਆ, ਜੰਗਲ ਦੇ ਵਿੱਚ ਇਹਨੇ ਭਗਤੀ ਕੀਤੀ, ਪਰਮਾਤਮਾ ਨੇ ਦਰਸ਼ਨ ਦਿੱਤੇ। ਦਰਸ਼ਨ ਦੇ ਕੇ ਫਿਰ ਪਰਮਾਤਮਾ ਨੇ ਨਿਹਾਲ ਕੀਤਾ। ਤੇ ਜਦੋਂ ਕੁਝ ਸਮੇਂ ਮਗਰੋਂ ਧਰੂ ਦੇ ਪਿਤਾ ਨੂੰ ਪਤਾ ਲੱਗਾ ਕਿ ਮੇਰਾ ਪੁੱਤ ਜੰਗਲ 'ਚ ਚਲੇ ਗਿਆ ਵਾ, ਉਹਦੇ ਅੰਦਰ ਐਸਾ ਪਿਆਰ ਜਾਗਿਆ ਕਿ ਫਿਰ ਉਹ ਰੱਥ ਦੇ ਉੱਤੇ ਆਪ ਸਾਰੇ ਰਾਜਿਆਂ ਨੂੰ, ਸਾਰੇ ਮੰਤਰੀਆਂ ਨੂੰ ਲੈ ਕੇ ਗਿਆ, ਸਤਿਕਾਰ ਦੇ ਨਾਲ ਧਰੂ ਨੂੰ ਲੈ ਕੇ ਆਇਆ ਤੇ ਲਿਆਣ ਕੇ ਫਿਰ ਉਹਨੂੰ ਯੁਵਰਾਜ ਬਣਾਇਆ ਤੇ ਸਾਧ ਸੰਗਤ ਫਿਰ ਉਹਨੂੰ ਪਿਆਰ ਮਿਲਿਆ। ਤੋ ਸਾਧ ਸੰਗਤ ਧਰੂ ਫਿਰ ਆਪਣੇ ਪਿਤਾ ਤੋਂ ਮਗਰੋਂ ਰਾਜਾ ਬਣਿਆ। ਤੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਠਵੇਂ ਸਰੂਪ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਵੀ ਪੰਜਾਂ ਸਾਲਾਂ ਦੇ ਸੀਗੇ ਜਦੋਂ ਗੁਰਤਾ ਗੱਦੀ 'ਤੇ ਬਿਰਾਜਮਾਨ ਹੋਏ ਆ। ਉਹਨਾਂ ਵਿੱਚ ਇੰਨੀ ਸ਼ਕਤੀ ਸੀਗੀ ਕਿ ਉਹ ਗੂੰਗੇ ਦੇ ਸਿਰ ਦੇ ਉੱਤੇ ਉਹਨਾਂ ਨੇ ਆਪਣੀ ਛੜੀ ਰੱਖੀ ਤੇ ਉਹ ਗੀਤਾ ਦੇ ਅਰਥ ਕਰਨ ਲੱਗ ਪਿਆ। ਸੋ ਇਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦੀ ਬਖਸ਼ਿਸ਼ ਆ ਜਿਹੜੀ ਕਿ ਉਮਰ ਨਹੀਂ ਦੇਖਦੀ, ਉਹ ਹਰੇਕ ਉਮਰ ਦੇ ਵਿੱਚ ਹੀ ਉਹ ਆ ਸਕਦੀ ਆ ਤੇ ਉਹ ਜੀਵਨ ਸਫਲਾ ਕਰ ਸਕਦੀ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰੇ ਤੇ ਭਾਈ ਕਥਾ ਨੂੰ ਪਿਆਰ ਦੇ ਨਾਲ ਸੁਣੋ, ਅੱਗੇ ਹੋਰ ਵੀ ਸੰਗਤਾਂ ਨੂੰ ਸੁਣਾਓ ਤੇ ਪੁੰਨ ਖੱਟੋ, ਆਪਣਾ ਜੀਵਨ ਸਫਲਾ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।